ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਅਸੀਂ garhshankar ਦੇ ਇਤਿਹਾਸਕ ਮੰਦਰ ਮਹੇਸ਼ਿਆਣਾ, ਪ੍ਰਾਚੀਨ ਸ਼ਿਵ ਮੰਦਰ ਹਲਟੀ ਵਾਲਾ ਦੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ, ਜਿੱਥੇ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਬਹੁਤ ਹੀ ਹਰਸ਼ੋੱਲਾਸ ਨਾਲ, ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਸੰਗਤ ਦਾ ਹੜ੍ਹ ਇਸ ਮੌਕੇ ਆਪ ਦੇਖ ਰਹੇ ਹੋ। ਇੱਥੇ ਹੀ ਅਨੇਕਾਂ ਪ੍ਰਕਾਰ ਦੇ ਲੰਗਰ ਚੱਲ ਰਹੇ ਆ, ਨਾਲ ਹੀ ਫਰੂਟ ਚਾਟ ਚੱਲ ਰਹੀ ਹੈ। ਮੈਂ ਇੱਥੇ ਪ੍ਰਬੰਧਕਾਂ ਨਾਲ ਤੁਹਾਡੀ ਗੱਲਬਾਤ ਕਰਾਉਣੀ ਚਾਹਾਂਗਾ। ਸਾਡੇ ਸੇਵਾ ਭਾਰਤੀ ਤੋਂ ਰਜਿੰਦਰ ਲਾਲਾ ਜੀ ਆਪ ਜੀ ਨੂੰ ਅੱਜ ਦੇ ਮੌਕੇ ਵਧਾਈ ਦੇਣ।
ਸਾਰਿਆਂ ਨੂੰ ਹਰ ਹਰ ਮਹਾਦੇਵ, ਜੈ ਭੋਲੇ ਸ਼ੰਕਰ। ਅੱਜ ਅਸੀਂ ਹਲਟੀ ਮੰਦਰ ਬੈਠੇ ਹਾਂ, ਜਿੱਥੇ ਕਿ ਭੋਲੇਨਾਥ ਦਾ ਅਟੁੱਟ ਲੰਗਰ ਵਰਤ ਰਿਹਾ, ਜਿਸ ਦੀ ਸੇਵਾ ਸੋਨੂ ਭਾਜੀ ਤੇ ਪਰਿਵਾਰ ਤੇ ਕਾਲੀਆ ਜੀ ਦਾ ਪਰਿਵਾਰ ਤੇ ਨਾਲ ਹੋਰ ਵੀ ਪਤਵੰਤੇ ਸੱਜਣ ਇਹਨਾਂ ਦੇ ਬਹੁਤ ਹੀ ਸੇਵਾ ਕਰਦੇ ਨੇ। ਇਹਨਾਂ ਦਾ ਅੱਜ ਤੋਂ ਨਹੀਂ, ਇਹ ਮੇਰਾ ਖਿਆਲ ਹੈ ਕਿ ਬਹੁਤ ਪੁਰਾਣਾ ਲੰਗਰ ਚੱਲ ਰਿਹਾ ਤੇ ਲੋਕਾਂ ਨੂੰ ਬੜੇ ਹੀ ਪਿਆਰ ਨਾਲ ਛਕਾਉਂਦੇ ਨੇ ਭੋਜਨ ਤੇ ਭੋਲੇਨਾਥ ਦੀ ਜੈ ਜੈਕਾਰ ਕਰਦੇ ਨੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੁਣ ਮੈਂ ਜੋਨੀ ਜੀ ਨੂੰ ਕਹਾਂਗਾ ਕਿ ਅੱਜ ਦੇ ਮੌਕੇ ਵਧਾਈ ਦੇਣ ਸੰਗਤਾਂ ਨੂੰ ਤੇ ਲੰਗਰ ਬਾਰੇ ਦੱਸਣ।
ਕਰਤਾ ਕਰੇ ਨ ਕਰ ਸਕੈ, ਸ਼ਿਵ ਕਰੇ ਸੋ ਹੋਏ। ਤੀਨ ਲੋਕ ਨੌ ਭੂਖੰਡ ਮੇਂ, ਸ਼ਿਵ ਸੇ ਬੜਾ ਨ ਕੋਏ। ਓਮ ਨਮੋ ਪਾਰਵਤੀ ਪਤੈ, ਹਰ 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 ਮਹਾਦੇਵ। ਸਮੂਹ ਇਲਾਕੇ ਦੀਆਂ ਸਾਧ ਸੰਗਤਾਂ ਨੂੰ, ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ। ਇਸ ਮਹਾਸ਼ਿਵਰਾਤਰੀ ਦੇ ਮੌਕੇ ਤੇ ਪਹੁੰਚੇ ਹੋਏ ਸਾਰੇ ਭਗਤਾਂ ਦਾ ਬਹੁਤ ਬਹੁਤ ਸਵਾਗਤ। ਹਰ ਸਾਲ ਦੀ ਤਰ੍ਹਾਂ ਪਿਛਲੇ 30 ਸਾਲਾਂ ਤੋਂ ਭੋਲੇ ਦੇ ਆਸ਼ੀਰਵਾਦ ਨਾਲ ਇਹ ਭੋਲੇ ਦਾ ਭੰਡਾਰਾ ਅਟੁੱਟ ਵਰਤਦਾ ਹੈ ਹਰ ਸਾਲ। ਭਗਤਾਂ ਦੇ ਸਹਿਯੋਗ ਦੇ ਨਾਲ ਦੂਰੋਂ ਦੂਰੋਂ ਦੇਸ਼ ਵਿਦੇਸ਼ਾਂ ਤੋਂ ਆਏ ਹੋਏ ਭਗਤ ਇੱਥੇ ਹਾਜ਼ਰੀ ਲਵਾਉਂਦੇ ਹਨ ਤੇ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਸਾਰੇ ਭਗਤਾਂ ਦਾ ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਵਧਾਈ। ਹਰ ਹਰ ਮਹਾਦੇਵ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਲੰਗਰ ਜੋ ਚੱਲ ਰਿਹਾ ਹੈ, ਇਹਦੇ ਬਾਰੇ ਵੀ ਜ਼ਰੂਰ ਇੱਕ ਵਾਰ ਦਿਖਾ ਦੇਣ ਕਿ ਕਿਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਏ ਗਏ ਆ ਇਸ ਲੰਗਰ ਦੇ ਵਿੱਚ। ਹੁਣ ਮੈਂ ਆਪਣੇ ਸੋਨੂ ਭਾਜੀ ਨੂੰ ਕਹੂੰਗਾ ਕਿ ਉਹ ਅੱਜ ਦੇ ਦਿਨ ਦੀ ਵਧਾਈ ਦੇਣ। ਸੋਨੂ ਭਾਜੀ।
ਜੈ ਭੋਲੇਨਾਥ ਜੀ। ਜੈ ਭੋਲੇਨਾਥ ਜੀ। ਸਮੂਹ ਇਲਾਕੇ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸ਼ਿਵ ਭਗਤਾਂ ਨੂੰ ਪ੍ਰਾਚੀਨ ਮੰਦਰ ਹਲਟੀ ਵਾਲਾ ਮਹੇਸ਼ਿਆਣਾ ਵੱਲੋਂ ਬਹੁਤ ਬਹੁਤ ਵਧਾਈ। ਇਹ ਮਹਾਨ ਪਰਵ ਭੋਲੇਨਾਥ ਦਾ ਸਾਰੇ ਸ਼ਿਵ ਭਗਤਾਂ ਲਈ ਬਹੁਤ ਹੀ ਬੜਾ ਦਿਨ ਹੈ। ਮੈਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰਿਆਂ ਦੀ ਸੁੱਖ ਸ਼ਾਂਤੀ ਦੀ ਕਾਮਨਾ ਕਰਦਾ। ਬਸ ਮੈਂ ਇਹੀ ਸ਼ਬਦਾਂ ਨਾਲ ਕਹਿੰਦਾ ਵੀ ਸਾਰੇ ਇੱਥੇ ਆਓ, ਹਲਟੀ ਵਾਲਾ ਮੰਦਿਰ ਵਿਖੇ ਭੋਜਨ ਪ੍ਰਾਪਤ ਕਰੋ, ਫਰੂਟ ਦਾ ਲੰਗਰ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ।
ਸੋ ਹੁਣ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਕਿਸ ਤਰ੍ਹਾਂ ਫਰੂਟ ਦਾ ਲੰਗਰ, ਜੋ ਕਿ ਹਰ ਸਾਲ ਸ਼ਿਵਰਾਤਰੀ ਦੇ ਪਰਵ ਤੇ ਚਲਾਇਆ ਜਾਂਦਾ ਹੈ, ਇਸ ਪਰਿਵਾਰ ਵੱਲੋਂ, ਪੱਪੀ ਪਰਿਵਾਰ, ਕਾਲੀਆ ਪਰਿਵਾਰ ਤੇ ਹੋਰ ਸ਼ਿਵ ਭਗਤਾਂ ਵੱਲੋਂ ਇਹ ਜੋ ਲੰਗਰ ਹੈ ਹਰ ਸਾਲ ਚੱਲਦਾ ਹੈ। ਤੇ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਉਹ ਫਰੂਟ ਦੇ ਲੰਗਰ ਤੇ ਵੀ ਮਾੜਾ ਜਿਹਾ ਝਾਤ ਪਾਉਣ ਇੱਕ ਵਾਰ ਤੁਹਾਡੀ। ਸੋ ਵੱਖ-ਵੱਖ ਤਰ੍ਹਾਂ ਦੇ ਫਰੂਟ ਜਿਨ੍ਹਾਂ ਵਿੱਚ ਤੁਸੀਂ ਦੇਖ ਰਹੇ ਹੋ ਕੈਮਰੇ ਦੇ ਉੱਤੇ। ਤੋ ਔਰ ਸੰਗਤ ਜੋ ਸਵੇਰ ਤੋਂ ਆਨੰਦ ਮਾਣ ਰਹੀ ਹੈ, 10 ਵਜੇ ਦਾ ਇਹ ਲੰਗਰ ਸ਼ੁਰੂ ਹੋ ਚੁੱਕਾ ਹੈ। ਹੁਣ ਮੈਂ ਬਿੰਨੂ ਭਾਜੀ ਨੂੰ ਕਹਾਂਗਾ ਕਿ ਉਹ ਵਧਾਈ ਦੇਣ ਸ਼ਿਵਰਾਤਰੀ ਦੇ ਮੌਕੇ ਤੇ। ਸ਼ਰਮਾ ਗਏ ਹੈ, ਕਹਿੰਦੇ ਮੈਂ ਨਹੀਂ। ਤੋ ਇਹ ਜਿਹੜਾ ਲੰਗਰ ਹੈ ਹਰ ਸਾਲ ਚੱਲਦਾ ਤੇ ਇਸ ਸਾਲ ਵੀ ਇਹ ਲੰਗਰ ਚਲਾਇਆ ਜਾ ਰਿਹਾ ਆ। ਤੇ ਇਹ ਅਰਜਨ ਭਾਜੀ, ਕਬੀਰ ਭਾਜੀ ਸਾਰੇ ਲੱਗੇ ਹੋਏ ਆ, ਸਵੇਰ ਤੋਂ ਸੇਵਾ ਕਰ ਰਹੇ ਆ ਤੇ ਸ਼ਾਮ ਤੱਕ ਲੰਗਰ ਚੱਲੇਗਾ। ਔਰ ਇਹਨਾਂ ਵਿੱਚ ਸਮੂਹ ਲੇਡੀਜ਼ ਦਾ ਵੀ ਯੋਗਦਾਨ ਆ ਪੂਰਾ ਇਸ ਦੇ ਵਿੱਚ, ਜੋ ਇਹ ਸੇਵਾ ਚੱਲ ਰਹੀ ਹੈ। ਤੋ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਮਹਾ ਸ਼ਿਵਰਾਤਰੀ ਦੇ ਪਰਵ ਦੀਆਂ। ਰਹਿਣ ਦੇ, ਹੁਣ ਬੰਦ ਕਰ। ਬੇਟਾ ਜਾ। ਇਹ ਇਸ ਮੰਦਿਰ ਦੇ ਵਿੱਚ ਵੱਖ-ਵੱਖ ਗੁਰੂਆਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਹਨ ਤੇ ਇਸ ਮੌਕੇ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਹਨ, ਜਿਨ੍ਹਾਂ ਵਿੱਚ ਵੱਖ-ਵੱਖ ਦੂਰ-ਦੂਰ ਦੇ ਪਿੰਡ, ਜ਼ਿਲ੍ਹਾ ਨਵਾਂ ਸ਼ਹਿਰ, ਜਲੰਧਰ, garhshankar ਇਲਾਕੇ ਦੇ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਉਂਦੇ ਹਨ। ਇਹ ਪਵਿੱਤਰ ਤਲਾਅ ਜਿੱਥੇ ਕਿ ਮਾਨਤਾ ਹੈ, ਜਿਸ ਨੂੰ ਤਰਨ ਤਾਰਨ ਕਿਹਾ ਜਾਂਦਾ ਹੈ, ਇੱਥੇ ਦੂਰੋਂ ਦੂਰੋਂ ਆ ਕੇ ਸੰਗਤ, ਪੁਰਾਣੀ ਮਾਨਤਾ ਦੱਸੀ ਜਾਂਦੀ ਹੈ ਕਿ ਸੰਗਤ ਆ ਕੇ ਇੱਥੇ ਮਿੱਟੀ ਪੱਟ ਕੇ ਸੱਤ ਵਾਰ ਮੱਥਾ ਟੇਕਦੀ ਹੈ ਤੇ ਤਾਂ ਜੋ ਆਪਣੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਜਾ ਸਕਣ। ਜੇ ਇਹ ਧਾਰਨਾ ਹੈ, ਮੰਨਿਆ ਜਾਂਦਾ ਹੈ ਕਿ ਜੇਕਰ ਇੱਥੇ ਸ਼ਿਵਰਾਤਰੀ ਵਾਲੇ ਦਿਨ ਮਿੱਟੀ ਪੱਟ ਕੇ ਜੇਕਰ ਤਲਾਅ ਦੇ ਵਿੱਚੋਂ ਸੱਤ ਵਾਰ ਬਾਹਰ ਰੱਖੀ ਜਾਵੇ ਤਾਂ ਇਸ ਨੂੰ ਆਪਣੀ ਮਨੋਕਾਮਨਾ ਪੂਰੀ ਕੀਤੀ ਜਾ ਸਕਦੀ ਹੈ। ਇੱਥੇ ਕਈ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ ਆ, ਜਿੱਥੇ ਕਿ ਵੱਖ-ਵੱਖ ਸ਼ਰਧਾਲੂਆਂ ਵੱਲੋਂ, ਸ਼ਿਵ ਭਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ, ਪ੍ਰਸ਼ਾਦਾ, ਚਾਹ ਪਾਣੀ, ਪੂੜੀਆਂ ਛੋਲੇ ਔਰ ਅਨੇਕਾਂ ਪ੍ਰਕਾਰ ਦੇ ਲੰਗਰ ਚੱਲ ਰਹੇ ਆ। ਹੁਣ ਅਸੀਂ ਆਪ ਨੂੰ ਦਿਖਾਉਂਦੇ ਹਾਂ ਕਿ ਕਿਵੇਂ ਸ਼ਿਵ ਹਲਟੀ ਵਾਲਾ ਮੰਦਰ ਵਿੱਚ ਲੰਗਰ ਚੱਲ ਰਿਹਾ ਹੈ ਤੇ ਇਸ ਦੇ ਪ੍ਰਬੰਧਕ, ਲੰਗਰ ਦੇ ਪ੍ਰਬੰਧਕ ਜੋ ਕਿ 2 ਦਿਨ ਤੋਂ ਡਟੇ ਹੋਏ ਆ ਔਰ ਸੰਗਤ ਪ੍ਰਸ਼ਾਦਾ ਛਕ ਰਹੀ ਆ।